ਸਤਿ ਸ਼੍ਰੀ ਅਕਾਲ ਜੀ। ਮੈਂ ਏਡੀਐਫਓ ਜਸਵੰਤ ਸਿੰਘ ਕਾਹਲੋਂ, Assistant Divisional Fire Officer Kapurthala। ਮੈਂ ਪਹਿਲਾਂ ਤਾਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਆਪਣੇ ਸਟਾਫ ਨੂੰ, ਕਾਰਪੋਰੇਸ਼ਨ ਆਫੀਸਰ ਸਾਹਿਬਾਨ ਤੋਂ ਲੈ ਕੇ ਸਾਰਿਆਂ ਨੂੰ ਆਉਣ ਵਾਲੇ ਦੀਵਾਲੀ ਦੀਆਂ ਅਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਅਤੇ ਨਾਲ ਹੀ ਮੈਂ ਉਮੀਦ ਕਰਦਾ ਅਤੇ ਅਪੀਲ ਕਰਦਾ, ਜੋ ਦੀਵਾਲੀ ਆ ਰਹੀ ਹੈ ਉਸ ਵਿੱਚ ਅਸੀਂ ਪੂਰੇ ਸਤਰਕ ਰਹਿ ਕੇ ਦੀਵਾਲੀ ਨੂੰ ਮਨਾਈਏ। ਦੀਵਾਲੀ ਦੇ ਵਿੱਚ ਅਸੀਂ ਆਪਣੀ ਖੁਸ਼ੀਆਂ ਦੇ ਤਿਉਹਾਰ ਨੂੰ ਜਿੱਥੇ ਦੀਪਮਾਲਾ ਕਰਨੀ ਹੈ, ਪਟਾਕੇ ਚਲਾਉਣੇ ਹੈ ਜਾਂ ਮਠਿਆਈਆਂ ਖਾਣੀਆਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਧਿਆਨ 'ਚ ਰੱਖਦਿਆਂ ਹੋਇਆਂ ਦੀਪਮਾਲਾ ਕਰਨ ਸਮੇਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਕਿਤੇ ਕੋਈ ਲਾਗੇ ਰਾਅ ਮਟੀਰੀਅਲ ਨਾ ਹੋਏ, ਉਸ ਥਾਂ 'ਤੇ ਦੀਪਕ ਜਲਾਈਏ ਅਤੇ ਨਾਲ ਹੀ ਪਟਾਕੇ ਚਲਾਉਣੇ ਨੇ ਅਤੇ ਘੱਟ ਤੋਂ ਘੱਟ ਅਸੀਂ ਕੋਸ਼ਿਸ਼ ਕਰੀਏ ਪੋਲਿਊਸ਼ਨ ਦਾ ਖਿਆਲ ਰੱਖੀਏ ਅਤੇ ਨਾਲ ਹੀ ਕੋਈ ਅੱਗ ਦੀਆਂ ਅਗਜ਼ਨੀ ਦੀਆਂ ਘਟਨਾਵਾਂ ਨਾ ਹੋਣ, ਅਸੀਂ ਉਸ 'ਤੇ ਪੂਰਾ ਧਿਆਨ ਦਈਏ। ਦੀਪਮਾਲਾ ਦੇ ਸਮੇਂ ਅਸੀਂ ਜੋ ਬੱਤੀ ਵਾਲੇ ਦੀਵੇ ਦੀਪਮਾਲਾ ਵਿੱਚ ਲੜੀਆਂ ਚਕਾ ਚਲਾਉਂਦੇ ਹੈਗੇ ਆ, ਇਲੈਕਟ੍ਰੀਸਿਟੀ ਸ਼ੋਰਟ ਹੋਣ ਦਾ ਖਤਰਾ ਹੁੰਦਾ ਅਤੇ ਦੀਪਮਾਲਾ ਦੇ ਵਿੱਚ ਜਿੱਦਾਂ ਮੋਮਬੱਤੀਆਂ ਜਾਂ ਤੇਲ ਵਾਲੇ ਦੀਵੇ ਜਗਾਉਂਦੇ ਹਾਂ, ਉਹ ਇਸ ਥਾਂ 'ਤੇ ਦੀਵਾ ਰੱਖੀਏ ਜਿੱਥੋਂ ਚੂਹਾ ਵਗੈਰਾ ਜਾਂ ਕੋਈ ਹੋਰ ਜਾਨਵਰ ਉਹ ਬੱਤੀ ਨੂੰ ਜਲਦੀ ਨੂੰ ਲੈ ਕੇ ਥੱਲੇ ਸਾਡੇ ਬੈੱਡ ਜਾਂ ਕਿਤੇ ਕਮਰੇ 'ਚ ਨਾ ਜਾਏ, ਜਿਹਦੇ ਨਾਲ ਅਗਜ਼ਨੀ ਦੀਆਂ ਘਟਨਾ ਨਾ ਹੋਣ। ਜੋ ਪਟਾਕੇ ਚਲਾਉਣੇ ਹੈ, ਪਟਾਕਿਆਂ ਦੇ ਵਿੱਚ ਅਸੀਂ ਘੱਟ ਤੋਂ ਘੱਟ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਗਰੀਨ ਦੀਵਾਲੀ ਮਨਾਉਣ ਵੱਲ ਆਪਣੇ ਆਪ ਨੂੰ ਅਤੇ ਆਪਣੇ ਸਮਾਜ ਨੂੰ ਅਤੇ ਆਪਣੇ ਘਰ ਵਾਲੇ ਬੱਚਿਆਂ ਨੂੰ ਪ੍ਰੇਰਿਤ ਕਰੀਏ, ਜਿਸ ਦੇ ਨਾਲ ਘੱਟ ਤੋਂ ਘੱਟ ਪੋਲਿਊਸ਼ਨ ਹੋਵੇ ਅਤੇ ਸਾਡਾ ਜਿਹੜਾ ਐਟਮੋਸਫੀਅਰ ਜਿਹੜਾ ਬਹੁਤ ਵਧੀਆ ਸੁਖਾਵਾਂ, ਜਿਹਦੇ ਵਿੱਚ ਅਸੀਂ ਰੋਜ਼ ਡੇਲੀ ਦੀ ਤਰ੍ਹਾਂ ਸਾਂਸ ਲੈਣਾ ਅਤੇ ਆਕਸੀਜਨ ਦੀ ਮਾਤਰਾ ਨਾ ਘਟੇ ਅਤੇ ਸਾਡਾ ਜਨ ਜੀਵਨ ਜਿਹੜਾ ਵਧੀਆ ਚੇਤੇ ਸੁਚੇਤ ਰਹੇ। ਇਸ ਤੋਂ ਅੱਗੇ ਅਸੀਂ ਜਿੱਦਾਂ ਦੀਪਮਾਲਾ ਕਰਦੇ ਹਾਂ, ਉਹਦੇ ਵਿੱਚ ਗੁਬਾਰੇ, ਆਤਿਸ਼ਬਾਜ਼ੀ ਦੀ ਘੱਟ ਵਰਤੋਂ ਕਰੀਏ ਜਾਂ ਕਿ ਜੋ ਪਟਾਕਾ ਇੱਕ ਥਾਂ ਤੋਂ ਦੂਜੇ ਥਾਂ 'ਤੇ ਜਾ ਕੇ ਅੱਗ ਲਗਾਉਂਦਾ ਹੈਗਾ, ਉਸ ਦੇ ਉੱਤੇ ਪਰਹੇਜ਼ ਕਰੀਏ ਅਤੇ ਵੱਡੇ ਬੰਬ ਘਰਾਂ ਦੇ ਵਿੱਚ ਨਾ ਚਲਾਈਏ, ਛੋਟੇ ਬੱਚਿਆਂ ਦੇ ਕੋਲ ਨਾ ਚਲਾਈਏ, ਜਿਹਦੇ ਨਾਲ ਉਹਨਾਂ ਦੀ ਜਾਂ ਬਜ਼ੁਰਗਾਂ ਦੀ ਸਿਹਤ ਦੇ ਉੱਤੇ ਕੋਈ ਇਫੈਕਟ ਪਵੇ।
ਪਟਾਕੇ ਅਸੀਂ ਲੈਣੇ ਨੇ, ਜਿੱਥੋਂ ਅਥੋਰਾਈਜ਼ ਦੁਕਾਨਾਂ ਉੱਥੋਂ ਲੈਣੇ ਆ, ਲੈ ਕੇ ਬਿਲਕੁਲ ਸਾਂਭ ਕੇ ਰੱਖਣੇ ਆ ਅਤੇ ਉਹਨਾਂ ਨੂੰ ਖੁੱਲ੍ਹੇ ਥਾਂ 'ਤੇ ਜਾ ਕੇ ਚਲਾਉਣੇ ਹੈਗੇ ਆ। ਘਰ ਦੇ ਵਿੱਚ ਇਹੋ ਜਿਹੇ ਪਟਾਕੇ ਨਾ ਚਲਾਈਏ ਜਿਹਦੇ ਨਾਲ ਕਿਤੇ ਕੋਈ ਅਗਜ਼ਨੀ ਦੀਆਂ ਘਟਨਾਵਾਂ ਹੋ ਜਾਣ। ਜੇ ਕੋਈ ਕੋਈ ਘਟਨਾ ਹੋ ਜਾਂਦੀ ਹੈ, ਹੁੰਦੀ ਹੈ, ਤਾਂ ਸਾਡੇ ਕੋਲ ਫਾਇਰ ਬ੍ਰਿਗੇਡ ਦੇ ਨੰਬਰ ਯਾਦ ਹੋਣੇ ਚਾਹੀਦੇ ਆ, ਵਨ ਜ਼ੀਰੋ ਵਨ ਅਤੇ ਦੂਸਰਾ ਨੰਬਰ ਜੋ ਹੈ ਲੈਂਡਲਾਈਨ, ਉਹਦੇ ਉੱਤੇ ਕਾਲ ਕਰੋ ਜਾਂ ਜੋ ਇੱਥੇ ਦੇ ਮੌਜੂਦਾ ਆਫਿਸਰ ਹੈ ਉਹਨਾਂ ਦੇ ਨਾਲ ਕੰਟੈਕਟ ਕਰਕੇ, ਜਿਸ ਤਰ੍ਹਾਂ ਡਿਸਪਲੇ ਨੰਬਰ ਪਹਿਲਾਂ ਦੇ ਹੋਏ ਪਏ ਆ, ਅਸੀਂ ਤੁਹਾਡੇ ਚੈਨਲ ਰਾਹੀਂ ਆਪਣੇ ਨੰਬਰ ਵੀ ਡਿਸਪਲੇ ਕਰ ਦਿਆਂਗੇ, ਉਹ ਵੀ ਸਾਡੇ ਕਰ ਦਿੱਤੇ ਜਾਣ, ਉਹਦੇ 'ਤੇ ਇਨਫੋਰਮੇਸ਼ਨ ਦੇ ਦਿੱਤੀ ਜਾਵੇ ਔਰ ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਹੈ ਅਤੇ ਉਸ ਨੂੰ ਛੇਤੀ ਤੋਂ ਛੇਤੀ ਰਸਤਾ ਦੱਸਿਆ ਜਾਵੇ ਔਰ ਲੋਕੇਸ਼ਨ 'ਤੇ ਪਹੁੰਚਣ ਵਿੱਚ ਸਹਾਇਤਾ ਕੀਤੀ ਜਾਵੇ, ਤਾਂ ਜੋ ਕਿ ਇਸ ਦੇ ਨਾਲ ਜਨ ਜੀਵਨ ਦੀ ਸੁਰੱਖਿਆ ਕੀਤੀ ਜਾ ਸਕੇ।